ਦੀ ਲੋੜੀ ਪਾਈ ਕੇ ਕਹਣਾ ਚੰਗੀ ਆਉਂਦੀ ਹੈ ਹਾਂਜੀ ਇਹ ਖਾਸ ਸਨੇਹਾ ਜੀ ਲੋਕਾਂ ਵਾਸਤੇ ਆਪਾਂ ਪੁੱਤਨਾਂ ਦੀ ਲੋੜੀ ਜਿ ਮਨਾਉਂਦੇ ਮਨਾਉਂਦੀਆਂ ਇੱਕ ਖਾਸ ਲੋਕਾਂ ਵਾਸਤੇ ਆ ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ ਆਪਾਂ ਬਹੁਤ ਚੰਨ ਤੱਕ ਪਹੁੰਚ ਗਏ ਆ ਠੀਕ ਆ ਪਰ ਲੋਕਾਂ ਦੇ ਮਨ ਚ ਅਜੇ ਵੀ ਸ਼ੰਕਾ ਆ ਵੀ ਤੀਆਂ ਮਾੜੀਆਂ ਹੁੰਦੀਆਂ ਪਰ ਮੈਂ ਇਹ ਕਹਿਣਾ ਚਾਹੁੰਨਾ ਤੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ ਵੱਦ ਤੋਂ ਵੱਧ ਧੀਆਂ ਦੀ ਧੀਆਂ ਦੀ ਲੋੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਹੈ ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ ਆਈ ਨਰਾਤਿਆਂ ਦੇ ਵਿੱਚ ਹਾਂਜੀ ਨਰਾਤਿਆਂ ਦੇ ਵਿੱਚ ਆਈ ਐਸੀ ਨਰਾਤਿਆਂ ਦੀ ਹਾਂਜੀ ਨਰਾਤਿਆਂ ਦੀ ਐਸੀ ਨਰਾਤਿਆਂ ਦੀ ਕੀ ਨਾਮ ਤੁਹਾਡਾ ਰਿਨਾ ਸੁਮੇਤਾ ਕੀ ਕਹਿਣਾ ਚਾਹੁੰਦੇ ਆ ਅੱਜ ਤੁਸੀਂ ਬੇਟੀ ਦੀ ਲੋੜੀ ਪਾਈ ਹੈ। ਵੇਖੋ ਜੀ ਮੇਰੇ ਘਰ ਬੇਟੀ ਨੂੰ ਤੇ ਚਾਹ। ਇਹ ਕਹਿੰਦੇ ਗੱਲਾਂ ਕਈ ਗੱਲ ਹੁੰਦੇ ਨੇ ਬੇਟੀ ਹੋਈ ਆ। ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਝ ਕਰਾਂਗੇ ਤੇ ਫਿਰ ਚਾਹ ਚੁੱਕਣ ਪਤਾ ਲੱਗੂ ਤੁਹਾਨੂੰ। ਬੇਟੀ ਹੋਈ ਆ। ਮੈਨੂੰ ਮੇਰੇ ਘਰ ਦਾ ਵੀ ਚਾਹੀਦਾ। ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਸਰ ਜੀ ਮੈਂ ਲੋੜੀ ਸੱਭ ਰਹੀ ਹਾਂ। ਸਾਰੇ ਰਿਸ਼ਤੇਦਾਰ ਸੱਦੇ ਆ। ਹਾਂਜੀ ਸਾਰੇ ਰਿਲੇਟਿਵ ਆ ਜੋ ਆ ਸਾਡਾ ਫਰੈਂਡ ਸੁਣਦਾ ਹੈ ਕੋਈ ਸਾਰੇ ਨੂੰ ਪਾਈ। ਬਹੁਤ ਜ਼ਿਆਦਾ ਖੁਸ਼ੀ ਆ। ਹਾਂਜੀ ਕੀ ਨਾਮ ਤੁਹਾਡਾ? ਸੰਗਲ ਸਿੰਘ। ਕਿੱਦੀ ਲੋੜੀ ਹੀ ਅੱਜ ਹੈ ਮੇਰੇ ਪੁੱਤ ਦੀ ਲੋੜੀ ਕੀ ਕਹਿਣਾ ਚੁੰਦੇ ਆ ਦੇਖੋ ਜੀ ਗੁਰਨਾਥ ਸਿੰਘ ਨੇ ਵੇਖਿਆ ਜੋ ਕਮੰਦਾ ਆਖੀ ਜਲ ਜੰਮੇ ਰਜਾਂ ਇਹਨਾਂ ਨੂੰ ਬਹੁਤ ਬਹੁਤ ਉੱਚਾ ਦਰਜਾ ਦਿੱਤਾ ਕੋਈ ਮਹਾਰਾਜ ਜਾਨੇ ਤਾ ਇਸ ਕਰਕੇ ਇਹਨਾਂ ਬਰਾਬਰ ਸਮਝੀ ਜਾਓ ਆਪਣੇ ਪੁੱਤਾਂ ਨਾਲ ਵੀ ਵੱਸ ਚੁੱਕੇ ਜੀ ਤੇ ਬੜੀ ਖਾਨੂੰ ਖੁਸ਼ੀ ਆ ਕਿ ਸਾਡੇ ਘਰ ਪੁੱਤ ਜੀ ਲੋੜ ਜਾਈਆ ਤੇ ਬੜੀ ਮਿਲਾਈ ਕੀ ਇਹਨਾਂ ਦਾ ਬਾਈ ਵੀ ਬਹੁਤ ਸਾਦੇ ਬਾਈ ਜੀ ਨਾਮ ਬਾਈ ਜਿੱਦ ਤੋਂ ਪ੍ਰਣਾਮ ਆ ਕੀ ਲੱਗਦਾ ਤੁਹਾਡੇ ਬੇਟੇ ਇਹ ਬਜ਼ਰ ਬਜ਼ਰ ਕੀ ਕਹਿਣਾ ਚੰਦੇ ਅੱਜ ਤੋਂ ਦਿਨ ਕੋਈ ਵੀ ਬੇਟੀ ਆਣਾ ਇਹਨਾਂ ਕੇ ਆ ਆਮ ਬਹੁਤ ਦਾ ਰਹੇ ਜਿਹੜੇ ਬੈਲ ਦੀ ਬੇਟੀ ਆ ਨਾ ਤੇ ਬੇਟੀ ਇੱਕ ਬੇੜੇ ਨੂੰ ਉੱਠ ਜਾਓ ਅਗਿਆ ਰਿਹਾ ਜਿਹੜੇ ਬੇਟੀਆਂ ਆ ਕੋਈ ਆਰਮੀ ਅਫਸਰ ਆ FM ਫੋਰਸ ਤੇ ਹਰ ਡਿਪਾਰਟਮੈਂਟ ਕੇ ਕੂਈਆਂ ਉੱਪਰ ਗਈਆਂ ਹਾਂ ਤੇ ਮੁੰਡੇ ਨੂੰ ਕਿੱਥੇ ਉੱਪਰ ਆ ਇਹ ਇਤਰਾ ਨਹੀਂ ਹੋ ਰਹੀ ਜੇ ਬੰਦਾਂ ਨੂੰ ਇਹ ਇਹੀ ਕਹਿੰਦੇ ਜਦੋਂ ਇਹਨਾਂ ਨੇ ਜੋ ਦਿੱਕਤੀ ਕੀਤਾ ਨੇ ਜੋ ਪ੍ਰਾਲਾ ਕੀਤਾ ਨੇ ਜਿਹੜੀ ਬੇਟੀ ਹੋਈ ਆ ਜੀ ਬੜੀ ਵੱਡੀ ਇਹਨਾਂ ਨੇ ਤੇ ਨਹੀਂ ਸਾਰੇ ਜਿਹੜਾ ਦੁਦਰਦ ਬਲੋ ਜਾ ਕੋਸਤਾ ਆਇਆ ਸਾਰੇ ਹੈ ਨਾ ਤੇ ਕਿੰਨਾ ਵਧੀਆ ਲੱਗਾ ਹਾਂ ਉਹਨੇ ਦੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ ਨਹੀਂ ਜੀ ਬੇੜਾ ਹੋਣੀ ਚਾਹੀਦਾ ਸੀ ਐਦਾਂ ਕਾਹਨੂੰ 100 ਕਹਿੰਦਾ ਸੋਚਦੇ ਆ ਜਾਂ ਤਰੇ ਕੀ ਜਿਹੜੀ ਲੇਡੀ ਸੋਚਦੀ ਬੰਦਰ ਚ ਹੋਈ ਮੇਰੇ ਖੋਤੇ ਤੋਂ ਬੇਟੀਆਂ ਮੈਨੂੰ ਕਦੇ ਤਾਂ ਕਦੇ ਜਿਨੀ ਆ ਮੇਰੀ ਬੇਟੀ ਮੈਨੂੰ ਬੇੜਾ ਜੇ ਤਾਂ ਇਦਾਂ ਦੀ ਗੱਲ ਪਰ ਆਪ ਕੋ ਜਿੱਤਾਰ ਆਪਣੇ ਤੱਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ ਨਹੀਂ ਤੁਸੀਂ ਦਾ ਕੰਮ ਬੇਟਾ ਚਾਹੀਦਾ ਏ ਬੇਟੀਆਂ ਕਰ ਵਾਇ ਕਰਕੇ ਜਣੀਆਂ ਲੇਕਿਨ ਜੋ ਬੇਟੀਆਂ ਕਰ ਕੱਲ ਨੂੰ ਬਤਾ ਬਜ਼ੁਰਗ ਹੁੰਦਾ ਨਾ ਜੋ ਬੇਟੀਆਂ ਦੇ ਦਿਆ ਨਾ ਉਹ ਬੇਟਾ ਨਹੀਂ ਕਰਦਾ ਬੇਟੇ ਸਾਬਟ ਤੇ ਇੱਕ ਬੇਟੀ ਇੱਕ ਨਾਲ ਖਲੋਂਦੀ ਨਾ ਖਲੋਂਦੀ ਯਾਰ ਕੱਲ ਨੂੰ ਕੋਈ ਵੀ ਸਾਹ ਬੇਟਾ ਪਹਿਲਾਂ ਮੁੰਡਾ ਬੇਟੀ ਚੀਜ਼ ਮੰਗਦੀ ਨਹੀਂ ਜਿਹੜੀ ਮੈਂ ਹੀ ਚਾਹੁੰਦਾ ਵੀ ਚਲੋ ਜੋ ਬੇਟੀਆਂ ਨਾ ਬੇਟੀ ਜਿਹਦਾ ਇਹਨਾਂ ਨੇ ਜੋ ਪਰਾਲਾ ਕੀਤਾ ਨਾ ਇਹਨਾਂ ਨੇ ਬੇਟੀਆਂ ਲੋੜੀ ਕੀਤੀ ਭਲਾਈ ਹੈ ਨਾ ਬਹੁਤ ਵਧੀਆ ਬਹੁਤ ਜੀ ਖੁਸ਼ੀਆ ਵੀ ਆਉਂਦੀ ਕਿਤੇ ਹੋਰ ਕੋਈ ਨਹੀਂ ਮਾਰਾ ਕਿਸੇ ਕੋਈ ਕਰਮ ਬੇਟੇ ਦਾ